ਅੱਜ BJP ਦੇ ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਅਤੇ ਹੋਰ BJP ਦੇ ਲੀਡਰਾਂ ਵੱਲੋਂ ਜਲਾਲਾਬਾਦ ਦੇ ਨਾਲ ਲੱਗਦੇ ਪਿੰਡ ਚੱਕ ਸੁੱਕੜ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਉਮੀਦਵਾਰਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਦੱਸ ਦਈਏ ਕਿ ਸਿਆਸੀ ਪਾਰਟੀਆਂ ਦੇ ਵੱਲੋਂ ਲਗਾਤਾਰ ਵੱਖ-ਵੱਖ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਅੱਜ ਤੋਂ ਠੀਕ 3-4 ਦਿਨ ਬਾਅਦ 14 ਦਸੰਬਰ ਨੂੰ ਇਹ ਵੋਟਾਂ ਪੈਣਗੀਆਂ ਅਤੇ 17 ਦਸੰਬਰ ਨੂੰ ਨਤੀਜੇ ਆਉਣਗੇ। ਅੱਜ ਹਲਕਾ ਜਲਾਲਾਬਾਦ ਦੇ ਪਿੰਡ ਚੱਕ ਸੁੱਕੜ ਵਿਖੇ ਬਲਾਕ ਸੰਮਤੀ ਜ਼ੋਨ ਨੰਬਰ 2 ਗੁਮਾਨੀਵਾਲਾ ਤੋਂ ਬਲਾਕ ਸੰਮਤੀ ਉਮੀਦਵਾਰ ਜੋਬਨ ਕੰਬੋਜ ਦੇ ਵੱਲੋਂ ਡੇਰਾ ਬਾਬਾ ਭੂਮਣ ਸ਼ਾਹ ਦੇ ਵਿੱਚ ਵੱਡਾ ਇਕੱਠ ਕੀਤਾ ਗਿਆ, ਜਿਸ ਦੇ ਵਿੱਚ BJP ਦੇ ਫਾਜ਼ਿਲਕਾ ਤੋਂ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਕਾਕਾ ਕੰਬੋਜ ਅਤੇ BJP ਆਗੂ ਪੂਰਨ ਮਜੈਦੀਆ ਵੱਲੋਂ ਚੋਣ ਪ੍ਰਚਾਰ ਦੇ ਦੌਰਾਨ ਲੋਕਾਂ ਨੂੰ ਵੋਟਾਂ ਦੀ ਕੀਤੀ ਗਈ ਅਪੀਲ। ਇਸ ਦੇ ਨਾਲ ਹੀ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਨੰਬਰ 3 ਬਾਹਮਣੀਵਾਲਾ ਤੋਂ ਉਮੀਦਵਾਰ ਕਿਰਨਾ ਰਾਣੀ ਪਤਨੀ ਕ੍ਰਿਸ਼ਨ ਕਾਠਗੜ੍ਹ ਦੇ ਹੱਕ ਵਿੱਚ ਵੀ ਚੋਣ ਪ੍ਰਚਾਰ ਕੀਤਾ ਗਿਆ। ਭਾਸ਼ਣ ਦੇ ਦੌਰਾਨ BJP ਨੇਤਾਵਾਂ ਦੇ ਵੱਲੋਂ ਵੱਖ-ਵੱਖ ਮੁੱਦਿਆਂ ਤੇ ਪੰਜਾਬ ਸਰਕਾਰ ਨੂੰ ਘੇਰਿਆ ਗਿਆ। ਉਹਨਾਂ ਨੇ ਕਿਹਾ ਕਿ ਪੈਸਾ ਸੈਂਟਰ ਸਰਕਾਰ ਭੇਜ ਰਹੀ ਹੈ ਤੇ ਵਾਹ-ਵਾਹ ਪੰਜਾਬ ਸਰਕਾਰ ਖੱਟ ਰਹੀ ਹੈ। BJP ਨੇਤਾਵਾਂ ਨੇ ਚੋਣ ਪ੍ਰਚਾਰ ਦੌਰਾਨ ਕਿਹਾ ਕਿ ਜੇਕਰ ਪੰਜਾਬ ਸੂਬੇ ਨੂੰ ਵਿਕਾਸ ਪੱਖੋਂ ਪਹਿਲ ਦੇ ਆਧਾਰ ਤੇ ਦੇਖਣਾ ਚਾਹੁੰਦੇ ਹੋ ਤਾਂ ਇਹਨਾਂ ਚੋਣਾਂ ਦੇ ਵਿੱਚ BJP ਦੇ ਉਮੀਦਵਾਰਾਂ ਨੂੰ ਜਿਤਾ ਕੇ ਸਾਬਤ ਕਰ ਦਿਓ ਕਿ 2027 ਦੇ ਵਿੱਚ ਬਦਲਾਅ ਦੇ ਤੌਰ ਤੇ ਪੰਜਾਬ ਅੰਦਰ BJP ਦੀ ਸਰਕਾਰ ਬਣੇਗੀ। ਤਾਂ ਤੁਸੀਂ ਵੀ ਸੁਣੋ ਕੀ ਕਹਿਣਾ ਹੈ BJP ਦੇ ਲੀਡਰਾਂ ਦਾ ਅਤੇ ਉਹਨਾਂ ਉਮੀਦਵਾਰਾਂ ਦਾ ਜੋ ਇਹਨਾਂ ਚੋਣਾਂ ਦੌਰਾਨ ਚੋਣ ਮੈਦਾਨ ਦੇ ਵਿੱਚ ਉਤਰੇ ਹਨ। ਜੀ, ਕਿਹੋ ਜਿਹਾ ਮਾਹੌਲ ਹੈ ਪਿੰਡਾਂ ਦੇ ਵਿੱਚ? ਅੱਜ ਚੱਕ ਸੁੱਕੜ ਪਹੁੰਚੇ ਹੋ, ਕਿਵੇਂ ਦੇਖਦੇ ਹੋ ਆਉਣ ਵਾਲੀਆਂ
ਤੁਸੀਂ ਆਹ ਕੈਂਡੀਡੇਟਾਂ ਦੇ ਚਿਹਰੇ ਵੱਲੇ ਵੇਖੋ ਤੇ ਤੁਹਾਨੂੰ ਨਜ਼ਰ ਆ ਰਿਹਾ ਨਾ ਮਾਹੌਲ?
ਜੀ।
ਬੱਲੇ ਬੱਲੇ ਹੈ, ਬਹੁਤ ਪਰਮਾਤਮਾ ਦੀ ਦਇਆ ਹੈ। ਔਰ ਵੇਖੋ, ਪਹਿਲੀ ਵਾਰ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਲੜ ਰਹੇ ਨੇ।
ਜੀ।
ਔਰ ਤੁਸੀਂ ਉਤਸ਼ਾਹ ਵੇਖੋ, ਅੱਜ ਪਿੰਡਾਂ ਦੇ ਵਿੱਚ 40 ਦੀ 40 ਬਲਾਕ ਸੰਮਤੀਆਂ ਤੇ ਭਾਰਤੀ ਜਨਤਾ ਪਾਰਟੀ ਲੜ ਰਹੀ ਹੈ। ਔਰ ਇੱਕ ਸਾਡੀ ਇਹਨਾਂ ਨੇ ਫਾਈਲ ਜਿਹੜੀ ਰਿਜੈਕਟ ਕੀਤੀ।
ਜੀ।
ਔਰ ਸਾਰੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ ਔਰ ਪਰਮਾਤਮਾ ਮਿਹਰ ਕਰੇ, 80% ਸੀਟਾਂ ਜਿਹੜੀਆਂ ਨੇ ਭਾਰਤੀ ਜਨਤਾ ਪਾਰਟੀ ਜਿੱਤੇਗੀ।
ਜੀ।
ਔਰ ਮੈਂ MLA ਸਾਹਿਬ ਨੂੰ ਵੀ ਇੱਕ ਬੇਨਤੀ ਕਰਦਾ ਹਾਂ, MLA ਸਾਹਿਬ, ਸਟੇਜਾਂ ਤੇ ਤੁਸੀਂ ਸਕੀਮਾਂ ਤਾਂ ਬੜੀਆਂ ਗਿਣਾਉਂਦੇ ਜੇ ਕਿ ਆਹ ਪਾਣੀ ਆ ਰਿਹਾ ਪੀਣ ਵਾਲਾ, ਆਹ ਖਾਲੇ ਬਣ ਰਹੇ ਨੇ, ਆਹ ਸੜਕਾਂ ਬਣ ਰਹੀਆਂ ਨੇ, ਪੈਸਾ ਕਿੱਥੋਂ ਆ ਰਿਹਾ ਇਹ ਵੀ ਦੱਸਿਆ ਕਰੋ। ਲੋਕਾਂ ਨੂੰ ਇਹ ਵੀ ਦੱਸਿਆ ਕਰੋ ਪੈਸਾ ਕਿੱਥੋਂ ਆ ਰਿਹਾ ਹੈ। ਪੈਸਾ ਸਾਰਾ ਸੈਂਟਰ ਤੋਂ ਆ ਰਿਹਾ ਹੈ। ਜਿਹੜੀਆਂ ਸਕੂਲਾਂ ਦੀਆਂ ਗ੍ਰਾਂਟਾਂ ਨੇ, ਜਿਹੜੇ ਕਹਿੰਦੇ ਜੇ ਮੈਂ ਗਰਾਊਂਡ ਲੈ ਆਇਆ, ਗਰਾਊਂਡ ਦੇ ਨੀਂਹ ਪੱਥਰ ਰੱਖੇ ਨੇ, ਉਹ ਪੈਸਾ ਕਿੱਥੋਂ ਆਇਆ, ਇਹ ਵੀ ਦੱਸਿਆ ਕਰੋ।
ਅੱਜ ਕਿਹੜੇ ਕਿਹੜੇ ਉਮੀਦਵਾਰ ਦੇ ਹੱਕ 'ਚ ਇੱਥੇ ਚੋਣ ਪ੍ਰਚਾਰ ਕਰਨ ਪਹੁੰਚੇ ਹੋ?
ਅੱਜ ਸਾਰੇ ਉਮੀਦਵਾਰਾਂ ਦੇ ਹੱਕ ਦੇ ਵਿੱਚ। ਅੱਜ ਅਸੀਂ 18 ਪਿੰਡ ਸੀ, ਚਾਰ ਅਜੇ ਰਹਿੰਦੇ ਆ। ਮੈਂ ਹੁਣ ਸਿੱਧਾ ਹੌਜ਼ ਖਾਸ ਜਾਣਾ ਹੈ।
ਜੀ।
ਤੇ ਬਹੁਤ ਵਧੀਆ ਉਤਸ਼ਾਹ ਹੈ। ਤੇ ਮੇਰੀ ਇਹ ਹੀ ਬੇਨਤੀ ਹੈ ਸਾਰੇ ਲੋਕਾਂ ਦੇ ਅੱਗੇ, ਇਹ ਮੇਰੀ ਆਵਾਜ਼ ਜ਼ਰੂਰ ਲੈ ਕੇ ਜਾਇਓ ਮੀਡੀਆ ਰਾਹੀਂ ਕਿ ਜਿਹੜੇ ਜ਼ਿਮੀਂਦਾਰਾਂ ਦੇ ਖਾਲ ਬਣ ਰਹੇ ਨੇ, ਚਾਹੇ ਆਹ ਮਨਰੇਗਾ ਦਾ ਕੰਮ 100 ਦਿਨ ਤੋਂ 150 ਕੀਤਾ ਹੈ, ਚਾਹੇ ਅੱਜ ਦਾਲ ਆਟਾ ਆ ਰਿਹਾ ਹੈ, ਚਾਹੇ 5 ਲੱਖ ਵਾਲਾ ਕਾਰਡ ਬਣ ਰਿਹਾ ਹੈ, ਚਾਹੇ ਸਟੇਡੀਅਮ ਬਣ ਰਹੇ ਨੇ, ਚਾਹੇ ਪਿੰਡਾਂ ਦੇ ਵਿੱਚ ਛੱਪੜ ਬਣ ਰਹੇ ਨੇ, ਇਹ ਸਾਰਾ ਪੈਸਾ ਜਿਹੜਾ ਹੈ ਸੈਂਟਰ ਦਾ ਹੈ। ਚਾਹੇ ਮਕਾਨ ਆ ਰਹੇ ਨੇ, ਚਾਹੇ ਪਿੰਡਾਂ ਦੇ ਵਿੱਚ ਜਿੰਨੀ ਵੀ ਡਿਵੈਲਪਮੈਂਟ ਹੋ ਰਹੀ, ਵਿੱਤ ਕਮਿਸ਼ਨ ਦਾ ਪੈਸਾ ਹੈ, ਇਹ ਸੈਂਟਰ ਦਾ ਪੈਸਾ ਹੈ। ਉਹ ਮਾਨ ਸਾਹਿਬ ਕੋਲ ਤਾਂ ਹੈ ਹੀ ਕੁਝ ਨਹੀਂ ਦੇਣ ਨੂੰ, ਦੇਣ ਕੀ? ਔਰ ਇੱਥੋਂ ਦੇ ਜਿਹੜੇ ਮੌਜੂਦਾ ਵਿਧਾਇਕ ਨੇ, ਉਹਨਾਂ ਨੇ ਸਿਵਾਏ ਆਵਦੇ ਘਰ ਭਰਨ ਤੋਂ ਕੁਝ ਨਹੀਂ ਕੀਤਾ। ਔਰ ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹਣਾ ਕਿ ਆਪਾਂ ਸਾਰੀਆਂ ਪਾਰਟੀਆਂ ਵੇਖ ਲਈਆਂ, ਹੁਣ ਆਪਾਂ ਪੰਜਾਬ ਦੇ ਵਿੱਚ ਪੰਜਾਬ ਬਾਰੇ ਸੋਚੀਏ। ਪੰਜਾਬ ਆਪਣਾ ਹੈ, ਆਪਾਂ ਪੰਜਾਬ ਦੇ ਆ। ਆਪਾਂ ਹੁਣ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਆਈਏ ਤਾਂ ਕਿ ਆਉਣ ਵਾਲਾ ਜਿਹੜਾ ਸਮਾਂ ਹੈ, ਵੇਖੋ ਜਿੰਨਾ ਕਰਜ਼ਾ ਇਹਨਾਂ ਨੇ ਪੰਜਾਬ ਸਰਕਾਰ ਤੇ ਚੜ੍ਹਾਤਾ ਹੈ, ਜਿੰਨਾ ਝਾੜੂ ਵਾਲੇ ਨੇ ਕਰਜ਼ਾ ਲਿਆ, ਅੱਜ ਤੱਕ ਕਿਸੇ ਸਰਕਾਰ ਨੇ ਇੰਨਾ ਕਰਜ਼ਾ ਨਹੀਂ ਲਿਆ। ਔਰ ਜੇ ਇਹ ਕਰਜ਼ੇ ਤੇ ਲੀਕ ਮਾਰਨ ਦੀ ਕੋਈ ਤਾਕਤ ਰੱਖਦਾ ਹੈ ਤਾਂ ਸ਼੍ਰੀ ਨਰਿੰਦਰ ਮੋਦੀ ਜੀ, ਸੈਂਟਰ ਸਰਕਾਰ ਰੱਖਦੀ ਹੈ, ਹੋਰ ਕਿਸੇ ਕੋਲ ਕੋਈ ਤਾਕਤ ਨਹੀਂ ਵੀ ਇਹ ਕਰਜ਼ੇ ਨੂੰ ਮਾਫ ਕਰੇ।
BJP ਦੇ ਵੱਲੋਂ ਤੁਹਾਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਥੋੜੇ ਦਿਨ ਪਹਿਲਾਂ, ਤੇ ਅੱਜ ਚੋਣ ਪ੍ਰਚਾਰ ਦੌਰਾਨ ਕਾਕਾ ਕੰਬੋਜ ਪਹੁੰਚੇ ਨੇ, ਹੋਰ ਵੀ ਲੀਡਰ ਪਹੁੰਚੇ ਨੇ। ਕਿਵੇਂ ਦੇਖਦੇ ਹੋ, ਮਾਹੌਲ ਕੀ ਹੈ?
ਬਹੁਤ ਵਧੀਆ ਲੱਗਿਆ, ਕਾਕਾ ਕੰਬੋਜ ਜੀ ਆਏ, ਮੁਜਾਹਿਦੀਆ ਸਾਹਿਬ ਆਏ।
ਜੀ।
ਪਾਰਟੀ ਦਾ ਬਹੁਤ ਵਧੀਆ ਸਹਿਯੋਗ ਹੈ ਤੇ ਬਹੁਤ ਹੀ ਵਧੀਆ ਹੋਇਆ, ਸਾਰਾ ਪਿੰਡ ਪਹੁੰਚਿਆ ਤੇ ਬੜੀ ਖੁਸ਼ੀ ਹੋਈ ਪਿੰਡ ਦੇ ਆਉਣ ਤੇ ਵੀ, ਬਾਕੀ ਬਾਹਰੋਂ ਵੀ ਪਹੁੰਚੇ।
ਬਲਾਕ ਸੰਮਤੀ ਦੀ?
ਹਾਂਜੀ, ਹਾਂਜੀ।
ਜ਼ਿਲ੍ਹਾ ਪ੍ਰੀਸ਼ਦ ਕੌਣ ਲੜ ਰਿਹਾ ਚੋਣ?
ਕ੍ਰਿਸ਼ਨ ਜੀ ਕਾਠਗੜ੍ਹ ਤੋਂ, ਉਹਨਾਂ ਦੀ ਵਾਈਫ।
ਜੀ, ਕਿੱਦਾਂ ਦਾ ਰਿਸਪਾਂਸ ਮਿਲ ਰਿਹਾ ਪਿੰਡਾਂ ਲੱਗਦਾ ਜਿੱਤ ਹਾਸਲ ਕਰੋਗੇ?
ਬਹੁਤ ਵਧੀਆ ਪਿੰਡਾਂ 'ਚ ਮਿਲ ਰਿਹਾ। ਫੁੱਲ, ਫੁੱਲ।
ਅੱਛਾ, ਕੀ ਰਿਸਪਾਂਸ ਮਿਲ ਰਿਹਾ BJP ਨੂੰ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਪਿੰਡਾਂ ਦੇ ਵਿੱਚ ਇੰਨਾ ਕੁ ਰਿਸਪਾਂਸ ਮਿਲ ਰਿਹਾ ਹੈ, ਬਹੁਤ ਹੀ ਜ਼ਿਆਦਾ ਮਿਲ ਰਿਹਾ ਹੈ ਲੋਕਾਂ ਦਾ ਸਾਨੂੰ, ਭੈਣਾਂ ਦਾ, ਮਾਤਾ ਦਾ, ਬਜ਼ੁਰਗਾਂ ਦਾ। 80% BJP ਸਰਕਾਰ ਦੇ ਨਾਲ ਖੜੀ ਹੈ, ਕਹਿੰਦੇ ਇਹ ਹਮੇਸ਼ਾ ਖੜੀ ਰਹੇਗੀ, ਕਿਉਂਕਿ ਅਸੀਂ ਹੁਣ ਪੂਰੀ ਸਾਡੀ ਟੀਮ ਬਹੁਤ ਅੱਛਾ ਵਰਕ ਕਰ ਰਹੀ ਹੈ, ਬਹੁਤ ਅੱਛਾ ਸਾਨੂੰ ਰਿਸਪਾਂਸ ਮਿਲ ਰਿਹਾ, 80% ਹਰ ਇੱਕ ਪਿੰਡ ਸਾਨੂੰ ਮਿਲ ਰਿਹਾ ਹੈ।